ਸਪਾਲ ਸਿੰਘ ਆ ਜੀ ਲੋਕਲੀ ਮੈਂ ਛੋਟਾ ਸਾਉ ਤੋਂ ਹਾਂ ਇਹ ਜਗਾ ਵੀਰੇ ਮੇਰੀ ਆ ਪਰ ਇਹ ਨਾਲ ਪਲਾਟ ਇਹ ਮੁੰਡਿਆਂ ਦਾ ਹੀ ਆ ਇਹ ਸਾਰਾ ਚਾਬੀ-ਜੂਬੀ ਇਹਨਾਂ ਕੋਲ ਹੀ ਹੁੰਦੀ ਆ ਪਾਣੀ-ਪੂਣੀ ਲਾਉਂਦੇ ਰਹਿੰਦੇ ਨੇ ਸਾਰਾ ਕੁਝ ਇਸ ਕਰਕੇ ਚਾਬੀ ਇਹਨਾਂ ਕੋਲ ਹੀ ਹੁੰਦੀ ਆ ਮੈਂ ਤਾਂ ਕਦੇ ਹਫਤੇ 10 ਦਿਨ ਬਾਅਦ ਗੇੜਾ ਮਾਰਦਾ ਇਹਨਾਂ ਦਾ ਘਰ ਤਾਂ ਇਹਨਾਂ ਦਾ ਘਰ ਕਿੱਥੇ ਇਹ ਹੈ ਗੁਰੂਗੜ੍ਹ ਤੋਂ ਆ ਪਲਾਟ ਆ ਵੀਰੇ ਪਿੱਛੇ ਇਹਨਾਂ ਦੇ ਸਾਰੇ ਇਸ ਕਰਕੇ ਲਾਈਟ ਪਾਣੀ ਸਾਰਾ ਇੱਥੋਂ ਹੀ ਲਾਉਂਦੇ ਨੇ ਇਸ ਕਰਕੇ ਚਾਬੀ ਇਹਨਾਂ ਕੋਲ ਹੁੰਦੀ ਹੈ ਆਉਂਦੇ ਜਾਂਦੇ ਰਹਿੰਦੇ ਨੇ ਇੱਥੇ ਆ ਤੁਸੀਂ ਢੇੜਾ ਮਾਰਨ ਆਏ ਸੀ ਨਹੀਂ ਮੈਂ ਨਹੀਂ ਆਇਆ ਵੀਰੇ ਇਹਨਾਂ ਦਾ ਰਿਸ਼ ਕਰਦੇ ਚਾਚਾ ਆਇਆ ਸੀ ਮੁੰਡੇ ਦਾ ਉਹਦੇ ਹੀ ਮੈਨੂੰ ਫੋਨ ਆਇਆ ਵੀ ਕਿੱਥੇ ਆ ਮੈਂ ਮੈਂ ਘਰੇ ਆ ਮਾ ਕੀ ਗੱਲ ਹੋ ਗਈ ਉਹ ਕਹਿੰਦਾ ਪਲਾਟ ਚ ਆ ਜਾ ਵੀ ਏਦਾਂ ਏਦਾਂ ਗੱਲ ਹੋ ਗਈ ਮੈਂ ਫਿਰ ਆ ਗਿਆ ਜੀ ਸਲਕਣ ਕੋਲ ਤੇ ਗੁਰੂਗੜ੍ਹ ਇੱਕ ਬੇਟਾ ਲੱਗਦਾ ਜੇ ਘਾਣਿਆ ਲੱਗਦਾ ਅੱਛਾ ਤਾਂ ਨਹੀਂ ਕਰਦੇ ਸੀਗੇ ਬਸ ਫੇਕ ਬੁੱਕ ਜਾਂ ਡੀਅਰ ਬੋਰ ਪਿੰਦੇ ਸੀ ਵਿਆਹ ਸ਼ਾਦੀਆਂ 'ਚ ਉਹ ਤਾਂ ਰਾਤ ਕਹਿ ਕੇ ਜੀ ਅਸੀਂ ਲੈਣ ਦੇ ਕੇ ਜਾਣਾ ਦੋਨੇ 2-4 ਮਹੀਨੇ ਦੇ ਛੋਟੇ ਵੱਡੇ ਆ ਮਤਲਬ 2000 ਦਾ ਤੁਸੀਂ ਤੋਂ 25 ਸਾਲ ਦੀ ਉਮਰ ਹੈਗੀ ਜੋ ਵੀ ਸਾਲ ਦੀ ਮਾਰ ਕੀ ਕੰਮ ਕੰਮ ਕੀ ਕਰਦੇ ਜੀ ਕੰਮ ਮੇਰੇ ਨਾਲ ਹੀ ਮਕੈਨਿਕਲ ਦਾ ਕਰਦੇ ਸੀ ਵਾਜ ਤੇ ਵਾਜ ਕੰਪਨੀ ਦੀ ਵਿਆਹ ਹੋਇਆ ਨੇ ਇੱਕ ਕੁਵਾਰੇ ਆ ਜੀ ਇੱਕ ਵਿਆਹਿਆ ਹੋਇਆ ਦੀਪਕ ਕੁਮਾਰ ਤੇ ਵਿਜੇ ਕੁਮਾਰ ਹਨ ਮੇਰੇ ਹਾਂ ਜੀ ਜਦ ਜਦੀ ਪਹੁੰਚੀ ਬੋਲਦਾ ਸਰ ਕਿਸੇ ਤੋਂ ਤੇ ਤੁਹਾਨੂੰ ਸ਼ੱਕ ਚੁੱਕ ਹੈਗੀ ਹੈ ਕੋਈ ਜਾਂ ਕਿਸੇ ਕੋਈ ਗਲਵਾਦ ਨਹੀਂ ਹੈ ਮੈਂ ਡਾਕਟਰ ਹਰਪੀ ਵੀ ਐਸ ਡੀ ਐਸ ਬਣਾਣਾ ਡਾਕਟਰ ਸਾਬ ਇੱਕ ਦੋ ਡੈੱਡ ਬੋਡੀ ਆਈਆਂ ਨੇ ਇਮੇਜ ਦੇ ਹਾਲਾਤ ਸੀ ਉਹਨਾਂ ਦੇ ਕੀ ਕੀ ਨਾਮ ਆ ਇਹ ਕਿਹੜਾ ਹੈ ਇਹ ਦੋ ਡੈੱਡ ਬੋਡੀ ਸਾਡੇ ਕੋਲ ਮਾਛੀਵਾੜਾ ਸਾਹਿਬ ਤੋਂ ਆਈਆਂ ਨੇ ਜੀ ਉਹਦਾ ਅਧੀਨ ਪੀਐਸ ਮੱਛਵਾੜ ਇੱਕ ਜਿਹੜਾ ਹੈਗਾ ਮਰੀਜ਼ ਉਹਦਾ ਨਾਮ ਹੈਗਾ ਦੀਪੂ son of ਸੁਲੱਖਣ ਤੇ ਦੂਸਰਾ ਹੈਗਾ ਵਿਜੇ ਕੁਮਾਰ son of ਰਜਿੰਦਰ ਮਾਤੋ ਇਹ 25 ਸਾਲ ਦੀ ਹੈ ਜ ਇਹਨਾਂ ਦੀ ਤੇ ਇਹ ਸਾਡੇ ਕੋਲ ਲੈ ਕੇ ਆਏ ਨੇ ਦੋ ਬਾਡੀਆ ਵਿਦ ਅਨਨੋਨ ਪੋਇਜ਼ਨਿੰਗ ਨੇ ਸਾਡੇ ਕੋਲ ਇਹ ਤੇ ਉਸ ਕੰਡੀਸ਼ਨ ਜਿਹੜੀ ਹੈ ਇਹਨਾਂ ਦੀ ਮਤਲਬ ਕਿ ਇਕੱਠੀਆਂ ਸੀਗੀਆਂ ਇੱਕ ਉਹ ਮਤਲਬ ਕਿ ਬੈੱਡ ਤੇ ਸੀਗੀਆਂ ਡੈੱਡ ਬਾਡੀਜ਼ ਮਿਲੀਆਂ ਤੇ ਉਸ ਤੋਂ ਬਾਅਦ ਜਿਹੜੀ ਡਿਟੇਲਸ ਸਾਰੀ ਹੋਵੇਗੀ ਉਹ ਪੋਸਟ ਮਾਰਮ ਦੀ ਰਿਪੋਰਟ ਤੋਂ ਬਾਅਦ ਪਤਾ ਲੱਗੂਗਾ ਉਹ ਵਗੈਰਾ ਮਤਲਬ ਕਿ ਆਮ ਤੌਰ ਤੇ ਇਹ ਕੋਈ ਵੀ ਪాయిਜ਼ਨਿੰਗ ਦੇ ਵਿੱਚ ਜਿਹੜੀ ਝਾਗ ਆ ਗਰੀਵਨ ਸਨੇਕ ਬਾਈਟ ਹੋਵੇ ਜਾਂ ਡਰਗ ਪాయిਜ਼ਨਿੰਗ ਹੋਵੇ ਜਾਂ ਕੋਈ ਮੰਨ ਲਓ ਐਲਕੋਹਲ ਪాయిਜ਼ਨਿੰਗ ਹੋਵੇ ਉਹਨਾਂ ਸਾਰੀਆਂ ਦੇ ਵਿੱਚ ਝਾਗ ਵੀ ਆ ਜਾਂਦੀ ਹੈ ਬਲੱਡ ਵੀ ਆ ਜਾਂਦਾ ਮੂੰਹ ਦੇ ਵਿੱਚੋਂ ਬਾਕੀ ਜਿਹੜੀ ਫਾਈਨਲ ਰਿਪੋਰਟ ਆ ਉਹ ਤੋਂ ਬਾਅਦ ਪਤਾ ਲੱਗ ਜੂਗਾ ਪੋਸਟਮਾਰਟਮ ਤੋਂ ਪਤਾ ਲੱਗ ਰਿਹਾ ਵੀ ਕਦੋਂ ਕੋਈ ਰੂਪ ਕਰਦੇ ਨੇ ਨਹੀਂ ਇਹ ਅਗਰ ਪੋਸਟਮਾਰਟਮ ਹਲੇ ਨਹੀਂ ਇਹਨਾਂ ਦਾ ਕੋਈ ਪਸਟਾ ਹੈ ਸਰ ਜੀ ਪੋਸਟਮਾਰਟਮ ਰਿਪੋਰਟ ਤੋਂ ਬਾਅਦ ਪਤਾ ਲੱਗੇ ਜੇ ਪੋਸਟਮਾਰਟਮ ਕਰਦੇ ਹਾਂ ਜੀ ਹਾਂ ਜੀ ਹਾਂ ਕਰਦੇ ਹਾਂ ਹਾਂ ਸਾਨੂੰ ਇਤਲਾ ਮਿਲੀ ਸੀ ਕਿ ਇੱਥੋਂ ਬਿਹਾਰ ਦੇ ਨੇ ਇੱਥੇ ਦੋ ਉਹਨਾਂ ਦੀ ਡੈਥ ਹੋਈ ਆ ਅਸੀਂ ਪਹੁੰਚੇ ਮੌਕੇ ਤੇ ਮੌਕੇ ਤੇ ਡੈੱਡ ਬਾਡੀ ਆ ਅਸੀਂ ਪਚਾਰੇਆ ਸਰਕਾਰੀ ਹਸਪਤਾਲ ਤੇ ਇਹਨਾਂ ਦੇ ਘਰ ਦੇ ਨਾਲ ਥੋੜੀ ਬਹੁਤੀ ਗੱਲਬਾਤ ਹੋਈ ਆ ਤੇ ਬਾਕੀ ਇਹਨਾਂ ਨੂੰ ਪੋਸਟਮਾਰਟਮ ਕਰਾਵਾਂਗੇ ਇਹਨਾਂ ਦੇ ਪੈਰੈਂਟਸ ਨੇ ਬਿਆਨ ਲੈ ਕੇ ਅਗਲੀ ਕਾਰਵਾਈ ਕਰਾਂਗੇ ਪਤਾ ਸਰ ਕੀ ਵੀ ਕੁਝ ਡੈੱਡ ਬਾਡੀ ਕਿੱਦਾਂ ਇਹਨਾਂ ਦੀ ਦੋਹਾਂ ਦੀ ਇਕੱਠੇ ਦੀ ਡੈਥ ਕਿੱਦਾਂ ਹੋਈ ਹੈ ਨਹੀਂ ਹਾਲੇ ਕੁਝ ਨਹੀਂ ਕਹਿ ਸਕਿਆ ਜਾ ਸਕਦਾ ਜੀ ਘਰ ਦੇ ਤੋਂ ਮਾੜਾ-ਵੋਟਾ ਵੈਰੀਫਾਈ ਕੀਤਾ ਸੀ ਉਹ ਕਹਿੰਦੇ ਸ਼ਰਾਬ ਸ਼ਰੂਪ ਪੀਂਦੇ ਸੀਗੇ ਹੋਰ ਕੋਈ ਨਸ਼ਾ ਨਹੀਂ ਸੀ ਕਰਦੇ ਹਾਂਜੀ ਹਾਂ ਤੇ ਕੀ ਨਾਮ ਲਈ ਇਹਨਾਂ ਦੇ ਜੀ ਇੱਕ ਤਾਂ ਨੋ ਦੀਕੂ ਇੱਕ ਤਾਂ ਨੋ ਵਿਜੀ ਆ ਠੀਕ ਆ ਜੀ ਇਹ ਮੱਛੋੜੇ ਤੇ ਰਹਿਣ ਵਾਲੀ ਨਹੀਂ ਜੀ ਨਹੀਂ ਪਿੱਛੇ ਬਿਹਾਰ ਦੇ ਨੇ ਹੁਣ ਗੁਰੂਗੜ੍ਹ ਪਿੰਡ ਦੇ ਵਿੱਚ ਰਹਿ ਰਹੇ ਨੇ ਜੀ ਸੇਵਾ ਫੈਕਟਰੀ ਚ ਲੱਗੇ ਹੋਏ ਸੀ ਠੀਕ